ਡੀਐਮ ਅਤੇ ਸੀਐਚ ਲੁਧਿਆਣਾ ਨੇ ਸੋਟੋ ਪੰਜਾਬ ਦੇ ਸਹਿਯੋਗ ਨਾਲ ਅੰਗਦਾਨ ਜਾਗਰੂਕਤਾ ਪ੍ਰੋਗਰਾਮ ਦਾ ਆਯੋਜਨ ਕੀਤਾ, ਜਿਸ ਦਾ ਮੁੱਖ ਉਦੇਸ਼ ਅੰਗਦਾਨ ਨਾਲ ਸੰਬੰਧਿਤ ਭਰਮਾਂ ਨੂੰ ਦੂਰ ਕਰਨਾ ਅਤੇ ਦਾਨਕਰਤਾਵਾਂ ਦੇ ਪਰਿਵਾਰਾਂ ਨੂੰ ਉਹਨਾਂ ਦੀ ਮਹਾਨ ਯੋਗਦਾਨ ਲਈ ਸਨਮਾਨਿਤ ਕਰਨਾ ਸੀ। ਇਸ ਪ੍ਰੋਗਰਾਮ ਨੇ ਸਮਾਜ ਵਿੱਚ ਅੰਗਦਾਨ ਦੀ ਸੱਭਿਆਚਾਰ ਨੂੰ ਮਜ਼ਬੂਤ ਬਣਾਉਣ ਦੀ ਤੁਰੰਤ ਲੋੜ ਨੂੰ ਵੀ ਉਜਾਗਰ ਕੀਤਾ। ਸਾਲ 2025 ਵਿੱਚ ਡੀਐਮਸੀਐਚ ਨੇ 6 ਕੈਡੇਵਰਿਕ ਡੋਨੇਸ਼ਨ ਕੀਤੇ, ਜਿਨ੍ਹਾਂ ਵਿੱਚੋਂ 16 ਅੰਗ ਅਤੇ 10 ਕੌਰਨੀਆ ਪ੍ਰਾਪਤ ਕੀਤੇ ਗਏ। ਇੰਸਟੀਚਿਊਟ ਨੇ 21 ਲਿਵਰ ਟ੍ਰਾਂਸਪਲਾਂਟ, 11 ਕਿਡਨੀ ਟ੍ਰਾਂਸਪਲਾਂਟ ਅਤੇ 10 ਕੋਰਨੀਆ ਟ੍ਰਾਂਸਪਲਾਂਟ ਸਫਲਤਾਪੂਰਵਕ ਕੀਤੇ ਹਨ, ਜੋ ਜ਼ਿੰਦਗੀਆਂ ਬਚਾਉਣ ਅਤੇ ਬਦਲਣ ਵੱਲ ਇੱਕ ਮਹੱਤਵਪੂਰਨ ਯੋਗਦਾਨ ਹੈ। ਇਹ ਪ੍ਰੋਗਰਾਮ ਡਾਕਟਰ ਰਮਨਦੀਪ ਕੌਰ, ਸਿਵਲ ਸਰਜਨ, ਲੁਧਿਆਣਾ, ਮੁੱਖ ਅਤਿਥੀ ਅਤੇ ਡਾਕਟਰ ਗਗਨੀਨ ਕੌਰ ਸੰਧੂ, ਨੋਡਲ ਅਫਸਰ, ਸੋਟੋ, ਵਿਸ਼ੇਸ਼ ਅਤਿਥੀ ਦੀ ਹਾਜ਼ਰੀ ਵਿੱਚ ਹੋਇਆ। ਦਾਤਾਵਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਡੀਐਮਸੀਐਚ ਦੇ ਵਿਦਿਆਰਥੀਆਂ ਨੇ ਅੰਗਦਾਨ ਦੀ ਮਹੱਤਤਾ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਸਕਿਟ ਅਤੇ ਰੀਲ ਪੇਸ਼ ਕੀਤੀ। ਸਚਿਵ ਸ਼੍ਰੀ ਬਿਪਿਨ ਗੁਪਤਾ ਨੇ ਕਿਹਾ ਕਿ ਡੀਐਮਸੀਐਚ ਹਮੇਸ਼ਾ ਮਨੁੱਖਤਾ ਦੀ ਸੇਵਾ ਦੇ ਮੋਰਚੇ ਤੇ ਰਿਹਾ ਹੈ। ਦਾਤਾਵਾਂ ਦੇ ਪਰਿਵਾਰਾਂ ਦਾ ਸਨਮਾਨ ਕਰਨਾ ਸਾਡੇ ਧੰਨਵਾਦ ਦਾ ਪ੍ਰਗਟਾਵਾ ਵੀ ਹੈ ਅਤੇ ਸਮਾਜ ਨੂੰ ਪ੍ਰੇਰਿਤ ਕਰਨ ਦਾ ਸਾਧਨ ਵੀ। ਅੰਗਦਾਨ ਮਨੁੱਖਤਾ ਦੀ ਸਭ ਤੋਂ ਉੱਚੀ ਸੇਵਾ ਹੈ। ਡਾਕਟਰ ਜੀ. ਐਸ. ਵਾਂਡਰ, ਪ੍ਰਿੰਸੀਪਲ ਨੇ ਅੰਗ ਟ੍ਰਾਂਸਪਲਾਂਟ ਵਿੱਚ ਡੀਐਮਸੀਐਚ ਦੀ ਯਾਤਰਾ ਸਾਂਝੀ ਕੀਤੀ ਅਤੇ ਕਿਹਾ ਕਿ ਅੰਗਦਾਨ ਸਿਰਫ ਤਕਨਾਲੋਜੀਕਲ ਤਰੱਕੀ ਨਹੀਂ, ਸਗੋਂ ਮਨੁੱਖਤਾ ਭਰਪੂਰ ਸੇਵਾ ਵੀ ਹੈ। Tehelka TV ਲਈ ਲੁਧਿਆਣਾ ਤੋਂ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
Dayanand Medical College and Hospital Ludhiana ਦੇ ਵਿੱਚ ਆਰਗਨ ਡੋਨੇਸ਼ਨ ਅਵੇਅਰਨੈਸ ਪ੍ਰੋਗਰਾਮ ਅਸੀਂ ਅੱਜ ਕੀਤਾ ਤੇ ਇਹਦੇ ਵਿੱਚ ਆਹੀ ਸਾਡੇ ਚੀਫ ਗੈਸਟ ਸੀਗੇ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਤੇ ਜਿਹੜੇ ਸੋਟੋ ਦੇ ਨੋਡਲ ਆਫੀਸਰ ਹੈ ਡਾਕਟਰ ਗਗਨੀਨ ਸੰਧੂ, ਉਹਨਾਂ ਨੇ ਸਾਨੂੰ ਜਾਗਰੂਕ ਕੀਤਾ। ਸਾਰਾ ਹਾਲ ਭਰਿਆ ਪਿਆ ਸੀ। ਸਭ ਨੂੰ ਇਹੀ ਚੀਜ਼ ਕਹਿਣ ਨੂੰ ਮਿਲੀ ਕਿ ਆਰਗਨ ਡੋਨੇਸ਼ਨ ਇੱਕ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਇੱਕ ਬਾਡੀ ਜਦੋਂ ਆਪਾਂ ਡੋਨੇਟ ਕਰਦੇ ਹਾਂ ਆਰਗਨ, ਉਹਦੇ ਨਾਲ ਅੱਠ ਜਾਨਾਂ ਨੂੰ ਅੱਠ ਨਵੀਆਂ ਜ਼ਿੰਦਗੀਆਂ ਮਿਲਦੀਆਂ। ਸੋ ਅੱਜ ਅਸੀਂ ਜਿਹੜੇ ਸਾਡੇ ਲੋਕਾਂ ਨੇ ਆਰਗਨ ਡੋਨੇਟ ਕੀਤੇ, ਜਿਨ੍ਹਾਂ ਨੇ, ਇੱਕ ਬਹੁਤ ਹਿੰਮਤ ਵਾਲਾ ਕੰਮ ਹੈ। ਅਸੀਂ ਵੀ ਡਰ ਜਾਂਦੇ ਕਈ ਵਾਰ ਕਿ ਜੀ ਆਰਗਨ ਡੋਨੇਟ ਕਰਤਾ, ਪਤਾ ਨਹੀਂ ਕੀ ਹੋਏਗਾ। ਤੇ ਜਿਹੜੇ ਪਰਿਵਾਰਾਂ ਨੇ ਆਰਗਨ ਡੋਨੇਟ ਕੀਤੇ, ਉਹਨਾਂ ਨੂੰ ਅਸੀਂ ਅੱਜ ਸਨਮਾਨਿਤ ਕੀਤਾ, ਕਿਉਂਕਿ ਮੈਂ ਸਮਝਦਾ ਉਹੀ ਰੀਅਲ ਹੀਰੋਜ਼ ਹੈ। ਬਾਕੀ ਤਾਂ ਆਪਾਂ ਠੀਕ ਹੈ ਕੰਮ ਕੁੰਮ ਕਰਦੇ ਰਹਿੰਦੇ, ਜੋ ਵੀ ਕਰਦੇ ਆ, ਪਰ ਰੀਅਲ ਹੀਰੋਜ਼ ਉਹੀ ਹੁੰਦੇ ਆ ਜਿਹੜੇ ਕਿ ਆਪਣੇ ਪਰਿਵਾਰ ਚੋਂ ਕੋਈ ਬੰਦਾ ਜਾ ਰਿਹਾ, ਬ੍ਰੇਨ dead ਹੈ ਜਿਹੜਾ, ਉਹ ਸਰਕਾਰ ਵੱਲੋਂ ਅਲਾਊਡ ਹੈ ਤੇ ਉਹਨਾਂ ਦੇ ਜਿਹੜੇ ਆਰਗਨਸ ਹੈ ਉਹਨਾਂ ਨੇ ਡੋਨੇਟ ਕੀਤੇ। ਇੱਕ ਤਾਂ ਦਾ ਬੱਚਾ ਮੇਰਾ ਖਿਆਲ 25 ਸਾਲ ਦਾ ਸੀ, ਉਹਨਾਂ ਨੇ ਵੀ ਇੱਕ ਫੈਸਲਾ ਕੀਤਾ। ਉਹ ਬਹੁਤ ਮੁਸ਼ਕਲ ਫੈਸਲਾ ਹੈ, ਆਪਾਂ ਨੂੰ ਕਰਨ ਤੇ ਆਏਗਾ ਤਾਂ ਪਤਾ ਚੱਲਦਾ ਹੈ। ਬਹੁਤ ਮੁਸ਼ਕਲ ਫੈਸਲਾ ਹੈ ਕਿ ਸਾਡਾ ਬੱਚਾ ਜਾਂ ਕੋਈ ਵੀ ਪਰਿਵਾਰ ਦਾ ਜਿਹੜਾ ਮੈਂਬਰ ਹੈ, ਉਹ ਬ੍ਰੇਨ dead ਹੋ ਗਿਆ, ਡਾਕਟਰਸ ਨੇ ਕਹਿ ਤਾ ਕਿ ਬ੍ਰੇਨ dead ਹੈ ਤੇ ਉਹਦੇ ਆਰਗਨਸ ਅਸੀਂ ਡੋਨੇਟ ਕਰ ਰਹੇ ਹਾਂ। ਪਰ ਇੱਕ ਚੀਜ਼ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੂੰਗਾ ਕਿ ਆਰਗਨ ਡੋਨੇਸ਼ਨ ਇੱਕ ਬਹੁਤ ਹੀ ਨੇਕ ਕੰਮ ਹੈ।
ਤੇ ਜਿਹੜੀ ਵੀ ਕੋਈ ਵੀ ਆਪਾਂ ਸਮਝਦੇ, ਅਸੀਂ ਪੂਰੇ ਸੰਸਕਾਰ ਦੇ ਨਾਲ ਬੋਡੀ ਨੂੰ ਇੱਥੇ ਹਸਪੀਟਲ ਤੋਂ ਅੱਗੇ ਰਵਾਨਾ ਕਰਦੇ ਹਾਂ। ਟੋਟਲ ਜਿੰਨੇ ਰਿਚੁਅਲਸ ਹੈ, ਸਾਰੇ ਓਬਜ਼ਰਵ ਕਰੀਦੇ ਹੈ। ਜਿਹਦੇ ਜੋ ਜੋ ਧਰਮ ਹੈ, ਉਹਦੇ ਹਿਸਾਬ ਸਿਰ ਕਰਦੇ ਹਾਂ। ਬੋਡੀ ਇਹ ਬਿਲਕੁਲ ਬਰਕਰਾਰ ਪ੍ਰੋਪਰ ਤਰੀਕੇ ਨਾਲ ਭੇਜੀ ਜਾਂਦੀ ਹੈ ਤੇ ਸਟਿਚ ਕਰਕੇ ਪ੍ਰੋਪਰ।
ਤੇ ਹੋਰਾਂ ਪਰਿਵਾਰਾਂ ਨੂੰ ਕੀ ਮੈਸੇਜ ਦਿਓਗੇ?
ਸਾਰੇ ਪਰਿਵਾਰਾਂ ਨੂੰ ਇਹੀ ਮੈਸੇਜ ਹੈ ਕਿ ਔਰਗਨ ਡੋਨੇਸ਼ਨ ਆਪਾਂ ਕਰੀਏ, ਕਿਉਂਕਿ ਇਸ ਤੋਂ ਬੜਾ ਪੁੰਨ ਤਾਂ ਕੋਈ ਨਹੀਂ ਹੈ ਮੇਰਾ ਖਿਆਲ। ਅੱਜ ਜਿਹੜਾ ਰੋਲ ਪਲੇ ਆਪਾਂ ਦੇਖਿਆ, ਉਹਦੇ 'ਚੋਂ ਕਹਿੰਦੇ ਜੀ ਤੁਸੀਂ ਕਾਰ ਚਲਾ ਰਹੇ ਹੋ, ਆਹ ਕਰ ਰਹੇ ਹੋ, ਪਰ ਔਰਗਨ ਦੀ ਤਾਂ ਕੀਮਤ ਨਹੀਂ ਨਾ ਹੈ। ਜਿਹੜਾ ਬੰਦਾ ਕੋਈ ਅੰਨ੍ਹਾ ਹੈ, ਉਹਨੂੰ ਅੱਜ ਦਿਖਣ ਲੱਗ ਜਾਂਦਾ ਹੈ ਤੇ ਤੁਸੀਂ ਦੇਖ ਲਓ ਵੀ ਉਹਦੀ ਲਾਈਫ ਹੀ ਚੇਂਜ ਹੋ ਜਾਂਦੀ ਹੈ। ਅੱਜ ਤੁਸੀਂ 4-4 ਘੰਟੇ ਲਈ ਵੀ ਅੱਖਾਂ ਬੰਦ ਕਰਕੇ ਸੋਚੋ ਤੇ ਕੀ ਹਾਲ ਹੋਏਗਾ, ਬਿਲਕੁਲ ਹੀ ਆਪਾਂ ਗਵਾਚ ਜਾਂਦੇ ਹਾਂ।
ਸਰ, ਕਈ ਤਾਂ ਦੇਣ ਨੂੰ ਤਿਆਰ ਹੁੰਦੇ, ਪਰ ਉਹਨੂੰ ਰਾਹ ਨਹੀਂ ਲੱਭਦਾ ਵੀ ਕਿੱਦਾਂ ਦੇਈਏ।
ਨਹੀਂ, ਰਾਹ ਹੈਗਾ ਇੱਥੇ, ਤੁਸੀਂ ਆਓ ਸਾਡੇ ਕੋਲ। ਦਿਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਹਮੇਸ਼ਾ ਤਿਆਰ ਹੈ ਔਰਗਨ ਡੋਨੇਸ਼ਨ ਦੇ ਲਈ। ਤੁਸੀਂ ਜਦੋਂ ਮਰਜ਼ੀ ਆਓ, ਤੁਹਾਨੂੰ ਰਜਿਸਟਰ ਕੀਤਾ ਜਾਏਗਾ। ਅਸੀਂ ਤਾਂ ਕਹਿੰਦੇ ਲੋਕਾਂ ਨੂੰ, ਸਾਡੇ ਕੈਂਪ ਲਗਾਉਂਦੇ ਡਾਕਟਰ ਗੌਤਮ, ਡਾਕਟਰ ਗੁਰਸਾਗਰ, ਹੋਰ ਸਾਰੇ ਜਿੰਨੇ ਸਾਡੇ ਟ੍ਰਾਂਸਪਲਾਂਟ ਟੀਮ ਦੇ ਮੈਂਬਰਸ ਹੈਗੇ, ਡਾਕਟਰਸ ਹੈਗੇ, ਉਹ ਕੈਂਪ ਲਗਾਉਂਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਇਸ ਚੀਜ਼ 'ਤੇ। ਕੋਈ ਦਿੱਕਤ ਨਹੀਂ ਹੈ। ਤੁਸੀਂ ਲੋਕਾਂ ਨੂੰ ਤੱਕ ਇਹ ਮੈਸੇਜ ਜ਼ਰੂਰ ਦਿਓ ਕਿ DMC ਦੇ ਵਿੱਚ ਔਰਗਨ ਡੋਨੇਸ਼ਨ ਬਹੁਤ ਆਸਾਨ ਹੈ। ਤੁਸੀਂ ਆਓ, ਰਜਿਸਟਰ ਆਪਣੇ ਆਪ ਨੂੰ ਕਰਾਓ। ਅਸੀਂ ਹੋਰ ਜਿਹੜੇ ਧਾਰਮਿਕ ਸੰਸਥਾਵਾਂ, ਉੱਥੇ ਵੀ ਜਾ ਜਾ ਕੇ ਅਸੀਂ ਕਹਿੰਦੇ ਹਾਂ ਕਿ ਉਹ ਲੋਕ ਬੜੇ ਉੱਥੇ ਪਿੱਛੇ ਅਸੀਂ ਇੱਕ ਜਗ੍ਹਾ ਕੈਂਪ 'ਤੇ ਕੀਤਾ ਸੀਗਾ, ਉਹ ਰਿਲੀਜੀਅਸ ਜਗ੍ਹਾ ਹੀ ਸੀ ਤੇ ਉੱਥੇ 76 ਲੋਕਾਂ ਨੇ ਰਜਿਸਟਰ ਕੀਤਾ ਆਪਣੇ ਆਪ ਨੂੰ। ਸੋ ਅਸੀਂ ਹੈਗੇ ਤਿਆਰ, DMC ਹਮੇਸ਼ਾ ਤਿਆਰ ਹੈ ਔਰਗਨ ਡੋਨੇਸ਼ਨ ਲਈ। ਤੁਸੀਂ ਕਰੋ। ਸਾਡਾ ਟ੍ਰਾਂਸਪਲਾਂਟ ਪ੍ਰੋਗਰਾਮ ਬੜਾ ਸਟਰੋਂਗ ਹੋਈ ਜਾ ਰਿਹਾ ਦਿਨ ਪਰ ਦਿਨ। ਅਸੀਂ ਲਿਵਰ ਕਰ ਰਹੇ ਹਾਂ, ਕੋਰਨੀਆ ਕਰ ਰਹੇ, ਕਿਡਨੀਜ਼ ਕਰ ਰਹੇ ਹਾਂ, ਹਰ ਤਰ੍ਹਾਂ ਦਾ ਟ੍ਰਾਂਸਪਲਾਂਟ। ਹਾਰਟ ਟ੍ਰਾਂਸਪਲਾਂਟ ਬਹੁਤ ਜਲਦੀ ਸ਼ੁਰੂ ਹੋ ਜਾਏਗਾ, ਸਾਨੂੰ ਸਰਕਾਰ ਵੱਲੋਂ ਪਰਮਿਸ਼ਨ ਮਿਲ ਚੁੱਕੀ ਹੈ।
ਇੱਥੇ ਅੱਜ ਅਸੀਂ ਡੋਨਰਸ, ਜਿਨ੍ਹਾਂ ਨੇ ਡਿਸੀਜ਼ਡ ਡੋਨੇਸ਼ਨ ਹੋਈ ਆ, ਉਹਨਾਂ ਦੀ ਫੈਮਿਲੀਜ਼ ਨੂੰ ਬੁਲਾ ਕੇ ਫੈਸਿਲਿਟੇਟ ਕੀਤਾ ਤੇ ਅਸੀਂ ਚਾਹੁੰਦੇ ਸੀ ਕਿ ਡਾਕਟਰਸ ਤੇ ਡਾਕਟਰ ਫਰਟਰਨਿਟੀ ਜਿਹੜੀ ਹੈ ਤੇ ਐਂਡ ਲੋਕਲ ਜਿਹੜੇ ਪੁਲਿਸ ਸਟੂਡੈਂਟਸ ਹੈ ਤੇ ਹੋਰ ਪੇਸ਼ੈਂਟਸ ਹੈ, ਉਹਨਾਂ ਨੂੰ ਸਭ ਨੂੰ ਪਤਾ ਲੱਗੇ ਕਿ ਇਹ ਡਿਸੀਜ਼ਡ ਡੋਨੇਸ਼ਨ ਹੈ ਕੀ ਚੀਜ਼ ਤੇ ਕਿਸ ਤਰ੍ਹਾਂ ਕਿ ਇੱਕ ਬ੍ਰੇਨ ਸਟੈਮ dead ਆਦਮੀ ਮਰਨ ਤੋਂ ਬਾਅਦ ਵੀ ਅੱਠ ਜਾਨਾਂ ਬਚਾ ਸਕਦਾ ਆ, ਦੋ ਕਿਡਨੀਜ਼, ਇੱਕ ਲਿਵਰ, ਦੋ ਲੰਗਸ, ਇੱਕ ਹਾਰਟ, ਪੈਨਕ੍ਰੀਆਸ ਦਾਨ ਦੇ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਨਵੀਂ ਜ਼ਿੰਦਗੀ ਦੇ ਸਕਦਾ ਹੈ। ਸੋ ਅੱਜ ਅਸੀਂ ਉਹ ਇੱਕ ਅਵੇਅਰਨੈਸ ਐਕਟੀਵਿਟੀ ਕਰਾਈ ਹੈ ਤਾਂ ਕਿ ਜੋ ਮਿਥਸ ਨੇ ਕਿ ਕਿਤੇ ਆਰਗਨਸ ਗਲਤ ਮਿਸਯੂਜ਼ ਨਾ ਹੋਣ, ਕਿਤੇ ਵਿਕਣ ਨਾ, ਇਹ ਮਿਥ ਤੋੜਨਾ ਚਾਹੁੰਦੇ ਹਾਂ ਤੇ ਪੰਜਾਬ ਨੂੰ ਅਸੀਂ, ਪੰਜਾਬ ਦੇ ਲੋਕਾਂ ਨੂੰ ਇਸ ਬਾਰੇ ਅਵੇਅਰ ਕਰਾਉਣਾ ਚਾਹੁੰਦੇ ਹਾਂ ਕਿ ਇਹ ਇੱਕ ਬਹੁਤ ਪੁੰਨ ਦਾਨ ਦਾ ਕੰਮ ਹੈ ਕਿ ਮਰਦੇ ਵਿਅਕਤੀ ਨੂੰ ਤਾਂ, ਮਰੇ ਵਿਅਕਤੀ ਨੂੰ ਤਾਂ ਆਪਾਂ ਸਾੜ ਦੇਣਾ, ਉਹਦੇ ਅੰਗ ਵੀ ਸੜ ਜਾਣੇ ਨੇ, ਸਵਾਹ ਬਣ ਜਾਣੇ ਆ। ਜੇ ਉਹੀ ਅੰਗ ਅੱਠ ਜਾਨਾਂ ਬਚਾ ਜਾਣ, ਉਹ ਜ਼ਿਆਦਾ ਬਿਹਤਰ ਹੈ। ਐਂਡ ਆਪਾਂ ਇਹੀ ਅਵੇਅਰਨੈਸ ਕ੍ਰੀਏਟ ਕਰਾਉਣੀ ਹੈ ਕਿ ਮੈਕਸਿਮਮ ਲੋਕ ਪਲੇਜ ਕਰਨ ਕਿ ਮੈਂ ਕੰਸੈਂਟ ਦਿੰਦਾ ਆ ਕਿ ਮੈਂ ਆਪਣੇ ਮਰਨ ਤੋਂ ਬਾਅਦ ਆਪਣੇ ਆਰਗਨਸ ਡੋਨੇਟ ਕਰਨਾ ਚਾਹੁੰਦਾ।
ਇੱਕ ਬੋਡੀ ਤੋਂ ਆਪਾਂ ਕਿੰਨੇ ਔਰਗਨ ਲੈ ਸਕਦੇ ਹਾਂ?
ਆਪਾਂ ਅੱਠ ਆਰਗਨਸ ਲੈ ਸਕਦੇ ਹਾਂ। ਬਾਕੀ ਟਿਸ਼ੂਜ਼ ਹੁੰਦੇ, ਜਿਵੇਂ ਦੋ ਕੋਰਨੀਆ ਹੋ ਗਏ, ਕਾਰਟਿਲੇਜਸ ਤੇ ਸਕਿਨ ਗ੍ਰਾਫਟ ਵਗੈਰਾ, ਉਹ ਅਲੱਗ ਹੈਗੇ ਆ। ਅੱਠ ਮੇਨ ਆਰਗਨਸ ਲੈ ਸਕਦੇ ਹਾਂ।
12 ਹੋ ਗਏ।
More than that.
Thank you.
ਹਾਂਜੀ, ਅੱਜ ਇੱਥੇ ਅਸੀਂ DMC 'ਚ ਹੈਗੇ ਹਾਂ। ਇਹਨਾਂ ਨੇ ਆਰਗਨ ਡੋਨੇਸ਼ਨ ਡੇ ਸੈਲੀਬ੍ਰੇਟ ਕੀਤਾ ਹੈ।
ਤੇ 13 ਨੂੰ ਅਸੀਂ ਆਪਣੇ ਗਵਰਨਮੈਂਟ ਫੈਸਿਲਿਟੀਜ਼ 'ਚ ਇੱਕ ਆਰਗਨ ਡੋਨੇਸ਼ਨ ਡੇ ਸੈਲੀਬ੍ਰੇਟ ਕੀਤਾ ਸੀ। ਤੇ ਮੈਂ ਲੋਕਾਂ ਨੂੰ ਇਹੀ ਬਸ ਤੁਹਾਡੇ ਮਾਧਿਅਮ 'ਚ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਵੀ ਇਹ ਬਹੁਤ ਇੱਕ ਨੋਬਲ ਕਾਜ਼ ਹੈ ਤੇ ਇਸ ਲਈ ਮਤਲਬ ਅੱਗੇ ਆਉਣ with full motivation and dedication, ਔਰ ਜਿਹੜੀ ਕਿ ਸਾਡੀ ਸਾਈਟ ਹੈ, ਉੱਥੇ ਆਪਣੇ ਆਪ ਨੂੰ ਰਜਿਸਟਰ ਕਰਨ ਫॉਰ ਆਰਗਨ ਡੋਨੇਸ਼ਨ। ਤੇ ਜਿਵੇਂ ਕਿ ਅੱਜ ਤੁਸੀਂ ਸਾਰਿਆਂ ਨੇ ਸੁਣਿਆ ਕਿ ਇੱਕ ਲਾਈਫ, ਮਤਲਬ ਇੱਕ ਬੰਦਾ ਅੱਠ ਲਾਈਫ ਬਚਾ ਸਕਦਾ ਹੈ ਅੱਠ ਆਰਗਨਸ ਡੋਨੇਟ ਕਰਕੇ। ਸੋ ਇਹ ਰਿਕੁਐਸਟ ਹੈ ਕਿ ਇਹ ਨੋਬਲ ਕਾਜ਼ ਲਈ ਅੱਗੇ ਆਓ ਔਰ ਆਪਣਾ ਆਰਗਨ ਡੋਨੇਸ਼ਨ ਪਲੈਜ ਕਰੋ।